Patiala ਦੇ ਸ਼ਾਹੀ ਲੋਕ ਇਸ ਵਾਰ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਨੇ?
पता नहीं जी, हमारा यहाँ हम तो है नहीं।
ਫਿਰ ਕਹਾਂ ਕੇ ਹੋ?
हम यूपी के हैं।
ਕਾਂਗਰਸ ਨੂੰ।
ਕਿਉਂ?
ਬਸ ਐਵੇਂ ਹੀ।
ਮੇਰੀ ਕੋਈ ਸਲਾਹ ਨਹੀਂ ਅਜੇ ਵੋਟ ਪਾਉਣ ਦੀ, ਜਦੋਂ ਵੋਟ ਆਏਗੀ ਤਾਂ ਉਦੋਂ ਪਾਵਾਂਗਾ।
ਮੈਡਮ ਜੀ, ਜਿਹਨੂੰ ਕਹੋਗੇ ਉਹਨੂੰ ਪਾ ਦਾਂਗੇ ਜੀ।
ਅਸੀਂ ਤੱਕੜੀ ਨੂੰ ਪਾਉਂਦੇ ਹਾਂ ਜੀ ਹਮੇਸ਼ਾ, ਚਾਹੇ ਜਿੱਤੇ ਚਾਹੇ ਹਾਰੇ, ਅਕਾਲੀ ਅਸੀਂ ਪੱਕੇ।
ਮੋਦੀ ਨੂੰ। ਕਿਉਂ?
ਰਾਮ ਮੰਦਿਰ ਬਣਾਇਆ ਉਹਨੇ।
ਕਿਹਨੂੰ ਵੋਟ ਪਾਓਗੇ?
ਮੋਦੀ ਨੂੰ।
ਮੇਰੇ ਵਰਗਾ ਜਾਂਦਾ ਹੱਥ ਪੰਜੇ ਨੂੰ ਪਾ ਪਾ ਕੇ ਆਂਦਾ ਝਾੜੂ ਨੂੰ।
ਬੀਜੇਪੀ ਨੂੰ।
ਕਿਉਂ?
ਕਿਉਂ? ਮੋਦੀ ਨੂੰ ਲਿਆਣਾ।
ਆਪਣਾ ਮਾਨ, ਭਗਵੰਤ ਮਾਨ।
ਪਹਿਲਾਂ ਪਾਈਆਂ, ਪਹਿਲਾਂ ਉਹਨਾਂ ਨੇ ਕੀ ਰੰਗ ਦਿਖਾਏ ਆ?
ਕੋਈ ਕੰਮ ਤਾਂ ਕਰਦਾ ਨਹੀਂ ਜੀ, ਵੋਟ ਕਿਹਨੂੰ ਪਾਈਏ? ਜੀ ਨਹੀਂ ਕਰਦਾ ਵੋਟ ਪਾਉਣ ਨੂੰ।
ਭਾਜੀ, ਵੋਟ ਕਿਹਨੂੰ ਪਾਓਗੇ ਐਤਕੀ?
ਰਿੰਕੂ ਏ ਉਰੇ ਇੱਕ।
ਗਾਂਧੀ, ਡਾਕਟਰ ਗਾਂਧੀ ਅੱਛੇ ਇਨਸਾਨ ਹੈ, ਇਸ ਲਈ ਉਹਨਾਂ ਨੂੰ ਵੋਟ ਪਾਵਾਂਗੇ।
ਜਿੱਥੇ ਦਿਲ ਕਰੂ ਪਾ ਦਾਂਗੇ।
ਜੀ ਹੁਣ ਤਾਂ ਸਭ ਗੰਦ ਪਿਆ ਵਾ ਜੀ, ਸਭ ਗੰਦੇ ਲੋਕ ਹੋਏ ਵੇ ਹੁਣ ਇਕੱਠੇ।
ਗਾਂਧੀ ਨੂੰ ਪਾਵਾਂਗੇ।
ਗਾਂਧੀ ਨੂੰ ਜੀ।
ਉਹ ਬੀਜੇਪੀ ਤੱਕੜੀ ਵਿੱਚ ਆ ਗਈ ਨਾ ਜੀ, ਹੁਣ ਅਸੀਂ ਬੀਜੇਪੀ ਨੂੰ ਪਾਵਾਂਗੇ। ਗੁਲਾਬ ਦਾ ਫੁੱਲ ਹੈ, ਤੱਕੜੀ ਹੈ ਜੀ ਇੱਕ ਆ, ਕਮਲ ਦਾ ਫੁੱਲ ਲਾ ਲਓ ਜੀ, ਕਮਲ ਦਾ ਫੁੱਲ।
ਇਹਦੇ ਝਾੜੂ ਨੂੰ ਪਾਵਾਂਗੇ, ਡਿਕਲੇਅਰ ਕਰ।
ਦੇਖੋ ਜੀ, ਕੀ ਕਿਸਮਤ ਉਹੀ ਲੈ ਜਾਏਗਾ।
ਜਿਹਨੂੰ ਮਰਜ਼ੀ ਪਾ ਲਓ, ਕੰਮ ਤਾਂ ਕਿਸੇ ਨੇ ਕਰਨਾ ਕੋਈ ਨਹੀਂ ਵੈਸੇ। ਪਾਵਾਂਗੇ ਤੇ ਮੋਦੀ ਨੂੰ ਹੀ।
ਫਿਰ ਕਿਹੜੀ ਪਾਰਟੀ ਚਾਹੁੰਦੇ ਹੋ ਕਿ ਐਤਕੀ ਪਟਿਆਲੇ ਤੋਂ ਕੌਣ ਜਿੱਤੇ?
ਜਿਹੜੀ ਵੀ ਜਿੱਤ ਜੇ, ਲੋਕਾਂ ਦਾ ਭਲਾਈ ਕਰੇ ਬਸ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। 1 ਜੂਨ ਨੂੰ ਪੰਜਾਬ ਭਰ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ Patiala ਦੇ ਕੀ ਨੇ ਹਾਲਾਤ, Patiala ਦੇ ਸ਼ਾਹੀ ਲੋਕ ਇਸ ਵਾਰ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਨੇ ਤੇ ਕਿੱਧਰ ਵੱਲ ਦੀ ਹਵਾ ਵਗ ਰਹੀ ਹੈ, ਇਹ ਜਾਣਨ ਵਾਸਤੇ Patiala ਦੇ ਚੱਪੇ ਚੱਪੇ ਤੇ ਮੌਜੂਦ ਹੋਏ ਹਾਂ। ਦੱਸ ਦਈਏ ਕਿ ਬੀਜੇਪੀ ਨੇ ਮੌਜੂਦਾ ਐਮਪੀ Maharani Preneet Kaur ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ ਤੇ ਕਾਂਗਰਸ ਨੇ ਦਾਅ ਖੇਡਿਆ ਹੈ Dr Dharamvir Gandhi ਦੇ ਉੱਤੇ। ਸ਼੍ਰੋਮਣੀ ਅਕਾਲੀ ਦਲ ਨੇ NK Sharma ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਬਲਵੀਰ ਸਿੰਘ ਦੇ ਉੱਤੇ ਦਾਅ ਖੇਡਿਆ ਹੈ। ਵੇਖਣਾ ਇਹ ਹੋਵੇਗਾ ਕਿ Patiala ਦੇ ਲੋਕ ਇਸ ਵਾਰ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਮੁੜ ਤੋਂ ਸੱਤਾ ਦੇ ਵਿੱਚ ਲੈ ਕੇ ਜਾਂਦੇ ਨੇ। ਆਓ ਲੋਕਾਂ ਦੀ ਕੀ ਰਾਏ ਜਾਣਦੇ ਹਾਂ, ਗੱਲਬਾਤ ਕਰਦੇ ਹਾਂ।
ਕਾਂਗਰਸ ਨੂੰ।
ਕਿਉਂ?
ਬਸ ਐਵੇਂ ਹੀ।
ਵੋਟ ਪਾਉਣ ਦੀ ਉਮਰ ਹੋ ਗਈ?
ਹਾਂਜੀ।
ਕਿਹਨੂੰ ਵੋਟ ਪਾਓਗੇ?
ਕੁਛ ਕਰਦਾ ਤਾਂ ਹੈ ਨਹੀਂ।
ਮੇਰੀ ਕੋਈ ਸਲਾਹ ਨਹੀਂ ਅਜੇ ਵੋਟ ਪਾਉਣ ਦੀ, ਜਦੋਂ ਵੋਟ ਆਏਗੀ ਤਾਂ ਉਦੋਂ ਪਾਵਾਂਗਾ।
ਹਾਂ, ਕਾਂਗਰਸ ਨੂੰ ਪਾਵਾਂਗੇ ਜੀ।
ਮੈਡਮ ਜੀ, ਜਿਹਨੂੰ ਕਹੋਗੇ ਉਹਨੂੰ ਪਾ ਦਾਂਗੇ ਜੀ।
ਆਪ ਤੁਸੀਂ ਕੁਝ ਨਹੀਂ ਸੋਚਿਆ?
ਨਹੀਂ ਜੀ, ਨੇ ਅਸੀਂ ਕੁਝ ਨਹੀਂ ਸੋਚਿਆ ਜੀ, ਕਿਉਂਕਿ ਸਰਕਾਰ ਨੇ ਆਦਾ ਸਾਡਾ ਤੇ ਕਦੇ ਕੋਈ ਸੋਚਿਆ ਨਹੀਂ। ਆਦੇ ਕੋਈ ਫੜੀਆਂ 'ਚ ਬੈਠੇ ਆ ਗਰਮੀ 'ਚ, ਕਦੇ ਕੋਈ ਸੋਚੇ ਇਹ ਸੀ ਜਿਹਨੇ ਫੜੀਆਂ ਲੱਗੇ ਇੱਕ ਇੱਕ ਸਰਕਾਰੀ ਮੁਲਾਜ਼ਮ ਇੱਕ ਇੱਕ ਨੌਕਰੀ ਘਰੇ ਦੇ ਦੇਣ ਤੇ ਸਾਰੇ ਘਰ ਹਰੇ ਭਰੇ ਨਾ ਹੋ ਜਾਣ? ਹੋ ਜਾਣਗੇ ਕਿ ਨਹੀਂ ਹੋ ਜਾਣਗੇ ਜੀ? ਵੈਸੇ ਪੰਜਾਬ ਖੁਸ਼ਹਾਲ ਹੋ ਜਾਏਗਾ। ਇਸ ਵਾਸਤੇ ਅਸੀਂ ਕੁਝ ਨਹੀਂ ਸੋਚਿਆ ਹੋਇਆ, ਜੋ ਤੁਸੀਂ ਕਹੋਗੇ ਅਸੀਂ ਉਹਨੂੰ ਦੇ ਦਾਂਗੇ ਜੀ।
ਅਸੀਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ ਜੀ।
वोट किसको डालोगे?
मोदी को।
क्यों?
वो अच्छा काम कर रहे हैं। मोदी को।
क्यों?
अच्छा काम किए हैं।
ਅਸੀਂ ਤੱਕੜੀ ਨੂੰ ਪਾਉਂਦੇ ਹਾਂ ਜੀ ਹਮੇਸ਼ਾ, ਚਾਹੇ ਜਿੱਤੇ ਚਾਹੇ ਹਾਰੇ, ਅਕਾਲੀ ਅਸੀਂ ਪੱਕੇ। ਤੱਕੜੀ ਦੇ ਵੋਟ ਪਾਵਾਂਗੇ ਜੀ।
ਕਿਉਂ?
ਬਸ ਅਸੀਂ ਖਾਲਸਾ ਹੈ ਜੀ, ਖਾਲਸਾ ਤਕੜੀ ਨੂੰ ਵੋਟ ਪਾਉਂਦਾ ਜੀ।
ਇੱਥੇ ਤਾਂ ਪਟਿਆਲੇ 'ਚ ਕਿਸੇ ਨੂੰ ਪਤਾ ਹੀ ਨਹੀਂ ਅਕਾਲੀ ਦਲ ਤੋਂ ਖੜਾ ਕੌਣ ਹੋਇਆ ਹੈ।
ਭਾਵੇਂ ਨਹੀਂ ਖੜਾ ਹੋਵੇ ਜੀ, ਅਸੀਂ ਪਾਉਂਦੇ ਹੀ ਤਕੜੀ ਨੂੰ ਆ। ਉਹ ਬੀਜੇਪੀ ਤਕੜੀ ਵਿੱਚ ਆ ਗਈ ਨਾ ਜੀ, ਹੁਣ ਅਸੀਂ ਬੀਜੇਪੀ ਨੂੰ ਪਾਵੇਂ। ਗੁਲਾਬ ਦਾ ਫੁੱਲ ਹੈ, ਤਕੜੀ ਹੈ ਜੀ ਇੱਕ। ਆ ਕਮਲ ਦਾ ਫੁੱਲ ਲਾ ਲਓ ਜੀ, ਕਮਲ ਦਾ ਫੁੱਲ, ਕਮਲ ਨੂੰ ਹੀ ਪਾਵਾਂਗੇ।
ਉਹ ਮੋਦੀ ਦੀ ਵੋਟ ਹੈ।
ਤੁਸੀਂ?
ਹਾਂਜੀ ਹਾਂਜੀ, ਅੱਛਾ ਤਾਂ ਕੇਜਰੀਵਾਲ ਨੂੰ ਪਾਵਾਂਗੇ ਜੀ।
ਕਿਉਂ?
ਉਹ ਬਿਜਲੀ ਸਾਨੂੰ ਫਰੀ ਮਿਲੀ ਵੀ ਹੈ, ਬਿਜਲੀ ਫਰੀ ਮਿਲੀ ਹੈ, ਰਾਸ਼ਨ ਫਰੀ ਮਿਲ ਰਿਹਾ, ਹੋਰ ਕੀ ਚੀਜ਼ ਹੈ?
ਮੋਦੀ ਨੂੰ।
ਕਿਉਂ?
ਰਾਮ ਮੰਦਿਰ ਬਣਾਇਆ ਉਹਨੇ।
ਕਿਹਨੂੰ ਵੋਟ ਪਾਓਗੇ?
ਮੋਦੀ ਨੂੰ।
ਵੋਟ ਤਾਂ ਮੈਂ ਮੌਕੇ ਤੇ
ਮੌਕੇ ਤੇ ਪਾਵਾਂਗੇ।
ਹੁਣ ਕੁਛ ਨਹੀਂ।
10% ਬੰਦਿਆਂ ਦੀ ਨਾ ਸੋਚ ਕਿੱਥੇ ਜਾ ਕੇ ਬਦਲ ਜਾਂਦੀ ਹੈ, ਜੇ ਮਸ਼ੀਨ ਅੱਗੇ ਆਂਦੀ ਹੈ ਨਾ। ਮੇਰੇ ਵਰਗਾ ਜਾਂਦਾ, ਹੱਥ ਪੰਜੇ ਨੂੰ ਪਾ ਪਾ ਕੇ ਆਂਦਾ ਝਾੜੂ ਨੂੰ, 10% ਤਾਂ ਉੱਥੇ ਹੀ ਚੇਂਜ ਹੋ ਜਾਂਦਾ, ਹੋ ਜਾਂਦਾ ਨਾ, ਮੈਂ ਤਾਂ ਮੰਨਦਾ, ਠੀਕ ਹੈ, ਬਾਕੀ ਮੌਕੇ ਤੇ।
ਤੁਸੀਂ?
ਟਾਈਮ ਤੇ ਪਤਾ ਲੱਗੇਗਾ ਜੀ।
ਵੈਸੇ ਕਾਂਗਰਸ।
ਤੁਸੀਂ?
ਕਾਂਗਰਸ।
ਬਾਕੀ ਜਿਹਦਾ ਜ਼ੋਰ ਹੋਏਗਾ ਉਹੀ ਲੈ ਜਾਏਗਾ ਜੀ।
ਤੁਸੀਂ ਕਿਹਨੂੰ ਵੋਟ ਪਾ ਰਹੇ ਹੋ?
ਅਸੀਂ ਪਾਵਾਂਗੇ, ਹੱਥ ਪੰਜੇ ਨੂੰ ਪਾਵਾਂਗੇ ਜੀ।
ਕਾਂਗਰਸ।
ਕਾਂਗਰਸ ਪਾਵਾਂਗੇ।
ਕਾਂਗਰਸ, ਰਾਹੁਲ ਗਾਂਧੀ ਵਧੀਆ ਜੀ।
ਆਮ ਪਾਰਟੀ ਨੂੰ ਪਾਵਾਂਗੇ ਜੀ।
ਕਿਉਂ?
ਪਰ ਸਾਡਾ ਪਿਆਰ ਹੈ ਉਹਨਾਂ ਨਾਲ, ਪਾਰਟੀ ਨਾਲ ਜੁੜੇ ਹੋਏ ਆ ਅਸੀਂ।
ਮੈਡਮ, ਵੋਟਾਂ ਆ ਰਹੀਆਂ ਨੇ 1 ਜੂਨ ਨੂੰ, ਕਿਹਨੂੰ ਵੋਟ ਪਾਓਗੇ?
ਕਿਹਨੂੰ ਪਾਈਏ?
ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਹੋ?
ਹੱਥ ਪੰਜਾ।
ਤੁਸੀਂ?
ਕਾਂਗਰਸ। ਝਾੜੂ ਨੂੰ।
ਤੁਸੀਂ?
ਝਾੜੂ ਨੂੰ ਪਾਵਾਂਗੇ ਜੀ।
ਆਪਣਾ ਮਾਨ, ਭਗਵੰਤ ਮਾਨ।
ਕਿਉਂ?
ਹੈ ਕੰਮ ਵਧੀਆ ਕਰ ਰਿਹਾ ਹੈ।
ਕੀ ਕੰਮ ਕੀਤੇ ਪਟਿਆਲੇ 'ਚ?
ਬਹੁਤ ਵਧੀਆ ਕੀਤਾ ਹੈ। ਇੱਕ ਕੰਮ ਹੋਏ ਤਾਂ ਗਿਣਾਈਏ, ਬਹੁਤ ਕੰਮ ਕੀਤਾ ਉਹਨੇ।
ਚਲੋ ਇੱਕ ਹੀ ਗਿਣਾ ਦਿਓ।
ਹੈ?
ਇੱਕ ਹੀ ਗਿਣਾ ਦਿਓ।
ਅਰੇ ਕੀ
ਝਾੜੂ ਨੂੰ ਪਾਵਾਂਗੇ ਜੀ।
ਕਿਉਂ?
ਉਹਨੇ ਬਹੁਤ ਵਧੀਆ ਕੰਮ ਕੀਤੇ। ਇੱਕ ਤਾਂ ਬਿਜਲੀ ਮਾਫ ਕੀਤੀ ਹੈ, ਇੱਕ ਸਕੂਲ ਦੇ ਬੱਚਿਆਂ ਵਾਸਤੇ ਬੜੀ ਸਹੂਲਤਾਂ ਦੇ ਰਹੇ ਨੇ। ਇੱਕ 13 ਦੀ 12 ਸੀਟਾਂ ਝਾੜੂ ਨੂੰ ਆਉਣਗੀਆਂ, ਇੱਕ ਸੀਟ ਉਹਦੀ ਅੰਮ੍ਰਿਤਪਾਲ ਸਿੰਘ ਨੂੰ ਆਏਗੀ ਖਡੂਰ ਸਾਹਿਬ ਤੋਂ। 12 ਚੋਂ 13 ਆਏਗੀਆਂ ਝਾੜੂ ਨੂੰ, ਇੱਕ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੂੰ ਆਏਗੀ। ਅਕਾਲੀ ਦਲ 0, BJP 0, Congress 0, 101% sure.
BJP ਨੂੰ।
ਕਿਉਂ?
ਕਿਉਂ? ਮੋਦੀ ਨੂੰ ਲਿਆਣਾ।
ਤੁਸੀਂ ਕਿਹਨੂੰ?
ਮੋਦੀ।
ਅਸੀਂ ਬੀਜੇਪੀ ਨੂੰ ਪਾਵਾਂਗੇ।
ਅਸੀਂ ਕਾਂਗਰਸ ਨੂੰ ਪਾਵਾਂਗੇ।
ਮੈਂ ਤਾਂ ਕਿਸੇ ਨੂੰ ਨਹੀਂ ਪਾਉਂਦਾ ਜੀ।
ਕਿਉਂ?
ਕਿਉਂਕਿ ਮੇਰੇ ਤਾਂ 25 ਤਰੀਕ ਨੂੰ ਫਲਾਈਟ ਹੈ ਜੀ, ਬਾਹਰ ਜਾ ਰਿਹਾ।
ਮੋਦੀ।
ਕਿਉਂ?
ਬਸ ਅੱਛੇ ਕੰਮ ਕਰ ਰਹੇ ਆ, ਹੀ ਕਰਦੇ ਰਹਿਣ, ਸਭ ਦੀ ਭਲਾਈ ਕਰਦੇ ਨੇ, ਭਲਾ ਹੀ ਸੋਚ ਰਹੇ ਨੇ।
ਪਹਿਲਾਂ ਪਾਈਆਂ, ਪਹਿਲਾਂ ਉਹਨਾਂ ਨੇ ਕੀ ਰੰਗ ਦਿਖਾਏ ਆ। ਇਹ ਦੇਖੋ ਲੇਬਰ ਚੌਂਕ ਹੈ, ਅਸੀਂ ਇਹਦੇ ਮਜ਼ਦੂਰ ਬੈਠੇ ਆ। ਆ ਸਵੇਰ ਤੋਂ ਸ਼ਾਮ ਹੋ ਗਈ ਅੱਜ, ਹਜੇ ਤੱਕ ਕੋਈ 1 ਰੁਪਏ ਦੀ ਦਿਹਾੜੀ ਨਹੀਂ ਕਮਾਈ ਕਿਸੇ ਨੇ। ਸਾਡਾ ਤਾਂ ਉਹੀ ਗਰੀਬਾਂ ਦਾ ਉਹੀ ਹਾਲ ਮਾੜਾ। ਕੀ ਕਰਾਂਗੇ ਵੋਟਾਂ ਪਾ ਕੇ ਨੂੰ? ਤਿੰਨ ਤਿੰਨ ਚਾਰ ਚਾਰ ਦਿਨਾਂ ਬਾਅਦ ਇੱਕ ਇੱਕ ਦਿਹਾੜੀ ਲੱਗਦੀ ਆ, ਕਿੱਥੋਂ ਪਾਏ ਆਪਣੇ ਪਰਿਵਾਰ ਪਾਲਣੇ ਆ? ਕੁਛ ਨਹੀਂ ਸੋਚਿਆ, ਕੀ ਕਰਾਂਗੇ ਵੋਟਾਂ ਪਾ ਕੇ। ਐਂ ਦਿਲ ਕਰਦਾ ਕਿਸੇ ਨੂੰ ਵੀ ਨਾ ਪਾਓ।
ਕੋਈ ਕੰਮ ਤਾਂ ਕਰਦਾ ਨਹੀਂ ਜੀ, ਵੋਟ ਕਿਹਨੂੰ ਪਾਈਏ? ਜੀ ਨਹੀਂ ਕਰਦਾ ਵੋਟ ਪਾਉਣ ਨੂੰ।
ਕਿਸੇ ਪਾਰਟੀ ਨੂੰ ਤਾਂ ਸਪੋਰਟ ਕਰਦੇ ਹੋਣੇ।
ਨਹੀਂ, ਸਪੋਰਟ ਤਾਂ ਹੁਣ ਪਹਿਲਾਂ ਸਾਰਿਆਂ ਨੂੰ ਹੀ ਕਰਦੇ ਸੀ, ਪਰ ਕੋਈ ਵੀ ਕੋਈ ਕਰਦਾ ਨਹੀਂ ਹੈਗਾ ਹੁਣ। ਤੁਸੀਂ ਦੱਸੋ ਵੀ ਹੁਣ ਕਿਹਨੂੰ ਪਾਈਏ ਵੋਟ? ਜੇ ਕੋਈ ਕੰਮ ਕਰੇ, ਜੀ ਕਰੇ ਕਿਸੇ ਨੂੰ ਵੋਟ ਪਾਉਣ ਨੂੰ। ਸਾਨੂੰ ਤਾਂ ਐਂ ਹੋ ਰਿਹਾ ਵੀ ਐਤਕੀ ਵੋਟ ਹੀ ਨਾ ਪਾਈਏ ਕਿਸੇ ਨੂੰ।
ਆਮ ਆਦਮੀ ਪਾਰਟੀ ਤੋਂ ਉਮੀਦਾਂ ਸੀ, ਤੁਹਾਡੇ ਸਾਹਮਣੇ ਹੁਣ ਕੀ ਹੋ ਰਿਹਾ। ਵੈਸੇ ਚਲੋ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਇੱਕ ਵਾਰੀ ਹੋਰ ਦੇਖ ਲੈਣਾ, ਹਜੇ ਤਾਂ 2-3 ਸਾਲ ਪਏ ਆ।
ਭਾਜੀ, ਵੋਟ ਕਿਹਨੂੰ ਪਾਓਗੇ ਐਤਕੀ?
ਰਿੰਕੂ ਏ, ਉਰੇ ਇੱਕ ਉਹ ਆ ਰਹੇ ਨੇ ਜੋ ਦੱਸਣਗੇ।
ਤੁਸੀਂ ਨਹੀਂ ਸੋਚਿਆ?
ਅਸੀਂ ਜੀ ਪਾਵਾਂਗੇ ਵੋਟ, ਕੋਈ ਨਾ ਦੇਖ ਕੇ ਪਾਵਾਂਗੇ ਪਾਰਟੀ ਨੂੰ।
ਭਾਜੀ, ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਮੈਂ ਜੀ ਕਾਂਗਰਸ ਨੂੰ।
ਕਿਉਂ?
ਗਾਂਧੀ, ਡਾਕਟਰ ਗਾਂਧੀ ਅੱਛੇ ਇਨਸਾਨ ਹੈ, ਇਸ ਲਈ ਉਹਨਾਂ ਨੂੰ ਵੋਟ ਪਾਵਾਂਗੇ।
ਪ੍ਰਨੀਤ ਕੌਰ ਨੇ ਇੰਨੇ ਕੰਮ ਕੀਤੇ ਨੇ ਇੰਨੇ ਸਾਲਾਂ ਦੇ ਵਿੱਚ ਪਟਿਆਲੇ।
ਨਹੀਂ ਜੀ, ਸਾਨੂੰ ਤਾਂ ਲੱਗਿਆ ਨਹੀਂ।
ਨਹੀਂ ਲੱਗਿਆ।
ਇਹ ਤਾਂ ਅਜੇ ਕੋਈ ਪਤਾ ਨਹੀਂ ਜੀ ਹੈਗਾ, ਜਿੱਥੇ ਦਿਲ ਕਰੂ ਪਾ ਦਾਂਗੇ।
ਤੁਸੀਂ ਕਿਹਨੂੰ ਪਾਓਗੇ ਵੋਟ?
ਅਸੀਂ ਵੀ ਜਿੱਥੇ ਦਿਲ ਕਰੇਗਾ ਜੀ। ਹੁਣ ਤਾਂ ਸਭ ਗੰਦ ਪਿਆ ਵਾ ਜੀ, ਸਭ ਗੰਦੇ ਲੋਕ ਹੋਏ ਵੇ ਹੁਣ ਇਕੱਠੇ, ਚੰਗਾ ਕੋਈ ਵੀ ਨਹੀਂ ਹੈ।
ਕੋਈ ਵੀ ਨਹੀਂ ਕੰਮ ਕਰਦਾ, ਕਿਸੇ ਨੂੰ ਵੀ ਨਹੀਂ ਪਾਣੀ ਅਸੀਂ ਤਾਂ। ਬੇਕਾਰ ਹੀ ਜਾਂਦੀ ਆ ਵੋਟ ਪਾ ਕੇ, ਕੋਈ ਕੰਮ ਤਾਂ ਕਰਦਾ ਨਹੀਂ ਚੱਜ ਦਾ ਕੋਈ ਵੀ।
ਕਰਨਾ ਤਾਂ ਕਿਸੇ ਨੇ ਵੀ ਕੁਝ ਨਹੀਂ, ਬਸ ਪਾ ਦਾਂਗੇ ਜਿਹਨੂੰ ਪਾਣੀ ਹੋਏਗੀ।
ਮਾਤਾ ਜੀ, ਤੁਸੀਂ?
ਸਾਡਾ ਵੀ ਜਿੱਦਣ ਦਿਲ ਕਰੇਗਾ ਪਾ ਦਾਂਗੇ। ਅੱਜ ਤੱਕ ਕੀਤਾ ਤਾਂ ਹੈ ਨਹੀਂ ਕਿਸੇ ਨੂੰ ਕੁਝ ਵੀ।
ਬਸ ਵੋਟ ਤੱਕ ਮਤਲਬ ਹੈ, ਉਸ ਤੋਂ ਬਾਅਦ ਕੋਈ ਨਹੀਂ
ਖਾਂਦੇ ਆ, ਕੋਈ ਕਿਸੇ ਦਾ ਸਾਥ ਤਾਂ ਦਿੰਦਾ ਨਹੀਂਗਾ। ਹਾਂ, ਅੱਜ ਤੱਕ ਸਭ ਨੂੰ ਪਾਈਏ ਵੋਟ, ਕਿਸੇ ਨੇ ਸਾਥ ਨਹੀਂ ਦਿੱਤਾ।
ਜਿਹੜਾ ਸਹੀ ਹੋਏਗਾ, ਜਿਹੜਾ ਕੰਮ ਕਰੇਗਾ ਜੀ, ਗਾਂਧੀ ਨੂੰ ਪਾਵਾਂਗੇ।
ਗਾਂਧੀ ਨੂੰ ਜੀ।
ਕਿਉਂ?
ਬਸ ਸ਼ਹਿਰ ਦਾ ਬੰਦਾ ਹੈ, ਵਿਕਾਸ ਵਾਸਤੇ ਸੋਚ ਕੇ।
ਸ਼ਹਿਰ ਦੀ ਤਾਂ Maharani Preneet Kaur ਵੀ ਹੈ।
ਉਹਨਾਂ ਨੂੰ ਬੜੇ ਵਾਰ ਪਵਾ ਲਈ ਨਾ ਜੀ, ਦੇਖ ਲਿਆ, ਹੁਣ ਨਵੇਂ ਬੰਦੇ ਨੂੰ ਪਵਾ ਕੇ ਦੇਖ ਲਈਏ।
ਝਾੜੂ ਵਾਲੇ ਨੂੰ ਪਾਵਾਂਗੇ ਜੀ।
ਪਾਓਗੇ ਤੁਸੀਂ?
ਝਾੜੂ ਵਾਲੇ ਨੂੰ।
ਸਾਰੇ ਝਾੜੂ ਵਾਲੇ ਹੀ ਹੋ?
ਕਾਂਗਰਸੀ ਹੈ, ਕਾਂਗਰਸੀ।
ਸਾਡੀ ਵੋਟ ਤਾਂ ਝਾੜੂ ਨੂੰ ਪੱਕੀ ਹੈ ਜੀ, ਆਲਵੇਜ਼ ਉੱਥੇ ਜਾਂਦੀ ਹੈ ਹਮੇਸ਼ਾ।
ਕਿਉਂ?
ਕਿਉਂਕਿ ਸਾਡਾ ਐਮਐਲਏ ਅਜੀਤਪਾਲ ਕੋਹਲੀ, ਜੋ ਆਪਣੇ ਸ਼ਹਿਰੀ ਐਮਐਲਏ ਹੈ, ਉਹਨਾਂ ਦਾ ਆਪਣਾ ਬਚਪਨ ਤੋਂ ਸਾਰਾ ਸਿਸਟਮ ਲਿੰਕ ਹੈ ਔਰ ਨਾਲੇ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਕੀਤਾ ਵੀ ਬਹੁਤ ਕੁਝ ਹੈ ਔਰ ਅੱਗੇ ਵੀ ਕਰਨਗੇ। ਸਾਨੂੰ ਬਹੁਤ ਉਮੀਦ ਹੈ ਝਾੜੂ ਤੋਂ।
ਤੁਸੀਂ?
ਸੇਮ ਹੈ।
ਝਾੜੂ ਨੂੰ। ਕਿਉਂ?
ਅਸੀਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ ਵੋਟ ਜੀ।
ਕਿਉਂ?
ਉਹਨਾਂ ਨੇ ਕੰਮ ਵਧੀਆ ਕਰਾਇਆ ਜੀ ਪਟਿਆਲੇ ਦੇ ਅੰਦਰ ਜੀ, ਸਾਰਾ ਕੰਮ ਅੱਛਾ ਕਰਾਇਆ ਜੀ।
ਆਮ ਆਦਮੀ ਪਾਰਟੀ ਨੂੰ ਪਾਵਾਂਗੇ, ਝਾੜੂ ਨੂੰ ਪਾਵਾਂਗੇ ਵੋਟ, ਝਾੜੂ ਨੂੰ।
ਕਾਂਗਰਸ ਨੂੰ। ਕਾਂਗਰਸੀ ਅਸੀਂ ਪੱਕੇ।
ਅੱਛਾ, ਕਿਹੜੇ ਕੰਮ ਕੀਤੇ ਨੇ ਕਾਂਗਰਸ ਨੇ ਇਹੋ ਜਿਹੇ?
ਸਾਰੇ ਕਰਦੇ ਨੇ। ਅੱਛਾ, ਵਧੀਆ ਕੰਮ ਹੋ ਰਹੇ ਨੇ। ਸਾਡਾ ਮੋਹਿਤ ਮਹਿੰਦਰਾ ਜਿੰਦਾਬਾਦ।
ਅੱਛਾ, ਮੋਹਿਤ ਮਹਿੰਦਰਾ ਨੂੰ ਵੋਟ ਪਾਉਣੀ ਹੈ ਮੈਡਮ ਨੇ।
ਹਾਂਜੀ।
ਆਂਟੀ, ਵੋਟ ਪਾਉਣ ਜਾ ਰਹੇ ਹੋ?
ਹਾਂਜੀ, ਇਹ ਵੋਟ ਤਾਂ ਇੱਕ ਤਰੀਕ ਨੂੰ ਹੈਗੇ ਨੇ।
ਕਿਹਨੂੰ ਪਾਓਗੇ ਵੋਟ?
ਦੇਖਾਂਗੇ।
ਸੋਚਿਆ ਨਹੀਂ ਕੁਝ?
ਨਹੀਂ, ਹਾਲੇ ਨਹੀਂ ਸੋਚਿਆ।
ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਹੋ?
ਹਾਲੇ ਤਾਂ ਬੀਜੇਪੀ ਦੇ ਹੈਗੇ।
ਕਿਉਂ ਬੀਜੇਪੀ ਕਿਉਂ?
ਜੋ ਕੰਮ ਕਰ ਰਹੀ ਹੈ ਸਰ, ਜਨਤਾ ਵਾਸਤੇ ਤਾਂ ਹੈ ਹੀ ਹੈ।
ਝਾੜੂ ਨੂੰ, ਝਾੜੂ ਨੇ ਕੰਮ ਕੀਤੇ ਆ ਜੀ, ਸਾਰੇ ਕੰਮ ਕੀਤੇ ਆ, ਪੈਨਸ਼ਨਾਂ ਮਿਲ ਰਹੀਆਂ, ਸਭ ਕੁਝ, ਕੋਈ ਦਿੱਕਤ ਨਹੀਂ ਆਈ। ਸਹੀ ਗੱਲ ਦੱਸੀ ਜੀ।
ਕਹਿੰਦੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਤਾਂ ਝਾੜੂ ਵਾਲਿਆਂ ਨੇ ਦਿੱਤਾ ਨਹੀਂ।
ਕੀ ਚਲੋ ਯਾਰ ਨਹੀਂ ਦਿੱਤਾ, ਪੈਨਸ਼ਨ ਆ ਰਹੀ ਹੈ, ਸਾਰੇ ਕੰਮ ਹੋ ਰਹੇ ਆ।
ਉੱਥੇ ਕੋਈ ਦਿੱਕਤ ਨਹੀਂ ਆਈ। ਬਸ ਇਹਦੇ ਝਾੜੂ ਨੂੰ ਪਾਵਾਂਗੇ, ਡਿਕਲੇਅਰ ਕਰ।
ਦੇਖੋ ਜੀ ਕਿ ਕਿਸਮਤ ਉਹੀ ਲੈ ਜਾਏਗਾ, ਮੇਰੀ ਤਾਂ ਰਾਣੀ ਹੋ ਔਰ
ਕਿੰਨੇ ਸਾਲ ਤੋਂ ਵੋਟ ਪਾ ਰਹੇ ਹੋ?
ਮੇਰੇ ਜ਼ਿੰਦਗੀ ਲੰਘ ਗਈ। ਹਾਂ, ਸਹੀ ਬਾਤ ਦੱਸੀ ਹੈ ਤੁਹਾਨੂੰ। ਹਾਂ, ਜ਼ਿੰਦਗੀ ਲੰਘ ਗਈ ਮੇਰੀ ਤੇ ਇਹਨੂੰ ਵੋਟ ਪਾਉਂਦੀ ਨੂੰ।
ਇਹੋ ਜਿਹੇ ਰਾਣੀ ਨੇ ਕਿਹੜੇ ਕੰਮ ਕੀਤੇ ਜਿੱਤੋਂ ਖੁਸ਼ ਹੋ ਕੇ ਵੋਟ ਪਾ ਰਹੇ ਹੋ?
ਉਹ ਤਾਂ ਇੰਨਾ ਤਾਂ ਮੈਂ ਅਨਪੜ੍ਹ ਹਾਂ, ਮੈਨੂੰ ਪਤਾ ਨਹੀਂ। ਰਾਣੀ ਜੋ ਕੁਛ ਕਰ ਰਹੀ ਹੈ, ਅੱਛੀ ਉਹ ਕਰ ਰਹੀ ਹੈ। ਹਾਂ, ਅੱਛਾ ਹੀ ਕਰ ਰਹੀ ਹੈ। ਹੋਰ ਰਾਣੀ ਕਰ ਰਹੀ ਹੈ, ਅੱਛਾ ਹੀ ਕਰ ਰਹੀ ਹੈ।
ਠੀਕ ਹੈ ਜੀ।
अभी तक डिसाइड नहीं है मैम कुछ भी।
ਜਿਹਨੂੰ ਮਰਜ਼ੀ ਪਾ ਲਓ, ਕੰਮ ਤਾਂ ਕਿਸੇ ਨੇ ਕਰਨਾ ਕੋਈ ਨਹੀਂ। ਵੈਸੇ ਪਾਵਾਂਗੇ ਤੇ ਮੋਦੀ ਨੂੰ ਹੀ, ਕਿਉਂਕਿ ਜਦ ਉਹਨਾਂ ਸਾਡੇ ਇਲਾਜ ਦਾ ਫ੍ਰੀ ਕਰਿਆ ਕੰਮ ਤੇ ਸਾਨੂੰ ਫਾਇਦਾ ਤੇ ਹੋਇਆ ਹੀ ਹੈ ਨਾ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਐਤਕੀ ਸਾਰੀਆਂ ਸੀਟਾਂ ਅਸੀਂ ਲੈ ਕੇ ਜਾਵਾਂਗੇ।
ਕੋਈ ਨਾ, ਲੈ ਜਾਣ ਦੋ। ਜਿਹਨੇ ਸਾਡੇ ਲਈ ਕਰਿਆ ਉਹ ਤਾਂ ਬੈਠਾ ਦੂਰ, ਜਿਹਨੇ ਸਾਡੇ ਲਈ ਕਰਿਆ ਕੁਛ, ਅਸੀਂ ਉਹਨੂੰ ਹੀ ਪਾਵਾਂਗੇ ਨਾ ਹੁਣ।
ਮੋਦੀ ਕੋ।
ਬੀਜੇਪੀ ਨੂੰ।
ਕਿਉਂ?
ਬਸ ਮੋਦੀ ਨੂੰ ਵੋਟ ਪਾਣੀ, ਮੋਦੀ ਦਾ ਲੈਜੈਂਡ।
ਸਰ, ਐਤਕੀ ਕਿਹਨੂੰ ਸਪੋਰਟ ਕਰ ਰਹੇ ਹੋ?
NK Sharma ਜੀ ਨੂੰ ਜੀ।
ਕਿਉਂ?
ਅਕਾਲੀ ਦਲ ਕਰਕੇ ਆ ਜੀ, ਉਹਨਾਂ ਦਾ ਵਧੀਆ ਬੰਦੇ ਆ ਤੇ ਅਸੀਂ ਫੈਮਿਲੀ ਸਮੇਤ ਉਹਨਾਂ ਨੂੰ ਹੀ ਵੋਟ ਪਾਵਾਂਗੇ ਜੀ। ਇੱਕ ਸਾਡਾ ਪਰਿਵਾਰ ਵੀ ਸ਼ੁਰੂ ਤੋਂ ਅਸੀਂ ਅਕਾਲੀ ਦਲ ਦੇ ਨਾਲ ਹੀ ਆ ਜੀ।
ਇੱਥੇ ਬਹੁਤ ਸਾਰੇ ਪਟਿਆਲੇ ਦੇ ਵਿੱਚ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਅਕਾਲੀ ਦਲ ਦੇ ਵੱਲੋਂ NK Sharma ਜਿਹੜੇ ਖੜੇ ਨੇ ਹੈ ਕੌਣ ਨੇ।
ਹਾਂ, ਹੋ ਸਕਦੀ ਹੈ ਇਹ ਗੱਲ, ਬਿਲਕੁਲ ਠੀਕ ਹੈ ਵੀ ਇਹ ਉਹਨਾਂ ਲਈ ਡਰਾਬੈਕ ਪਟਿਆਲੇ ਹੋ ਸਕਦਾ ਹੈ। ਠੀਕ ਹੈ ਗੱਲ।
ਮੈਡਮ, ਤੁਸੀਂ ਕਿਹਨੂੰ ਵੋਟ ਪਾ ਰਹੇ ਹੋ?
ਅਕਾਲੀ ਦਲ।
ਅਕਾਲੀ ਦਲ ਨੂੰ।
ਬੀਜੀ, ਤੁਸੀਂ ਐਤਕੀ ਕਿਹਨੂੰ, ਕਿਹੜੀ ਪਾਰਟੀ ਨੂੰ ਵੋਟ ਪਾਉਣ ਜਾ ਰਹੇ ਹੋ?
ਅਸੀਂ ਅਕਾਲੀ ਦਲ ਨੂੰ।
ਤੁਸੀਂ ਸਰ?
ਅਕਾਲੀ ਦਲ ਨੂੰ ਹੀ।
ਸਰ, ਤੁਸੀਂ ਵੋਟ ਪਾਓਗੇ ਐਤਕੀ? ਕਿਉਂ?
ਮੇਰੀ ਬਣੀ ਨਹੀਂ ਹੈ ਹਜੇ।
ਅੱਛਾ, ਬਣੀ ਨਹੀਂ। ਤੁਸੀਂ ਕਿਹਨੂੰ ਵੋਟ ਪਾਓਗੇ?
ਕਿਸੇ ਨੂੰ ਵੀ ਪਾ ਦਾਂਗੇ, ਜਿਹੜਾ ਭਲਾ ਕਰੇਗਾ ਉਹਦਾ ਪਾ ਦਾਂਗੇ।
ਹੁਣ ਤੱਕ ਕਿਹੜੀ ਪਾਰਟੀ ਨੇ ਭਲਾ ਕੀਤਾ ਹੈ?
ਭਗਵੰਤ ਮਾਨ ਨੇ।
ਮਤਲਬ ਭਗਵੰਤ ਮਾਨ ਨੂੰ?
ਬਿਲਕੁਲ।
ਮੈਡਮ, ਤੁਹਾਡੀ ਵੋਟ ਬਣੀ ਹੋਈ ਹੈ?
ਨਹੀਂ ਜੀ, ਹਲੇ ਤੱਕ ਵੋਟ ਨਹੀਂ ਬਣੀ।
ਫਿਰ ਕਿਹੜੀ ਪਾਰਟੀ ਚਾਹੁੰਦੇ ਹੋ ਕਿ ਐਤਕੀ ਪਟਿਆਲੇ ਤੋਂ ਕੌਣ ਜਿੱਤੇ?
ਜਿਹੜੀ ਵੀ ਜਿੱਤ ਜੇ, ਲੋਕਾਂ ਦਾ ਭਲਾ ਹੀ ਕਰੇ ਬਸ।
ਕਿਹਨੂੰ ਵੋਟ ਪਾਉਣ ਜਾ ਰਹੇ ਹੋ ਐਤਕੀ?
ਹੱਥ ਪੰਜੇ ਨੂੰ ਜੀ।
ਕਿਉਂ?
ਬਾਜੀ ਸਾਡੀ ਮਰਜ਼ੀ।
ਨਹੀਂ, ਕੋਈ ਹੁੰਦਾ ਨਾ ਬੰਦਾ ਕੰਮ ਦੇਖਦਾ ਹੈ ਹਨਾ, ਕਈ ਵਾਰ ਕਹਿੰਦਾ ਕਿ ਇਹ ਕੈਂਡੀਡੇਟ ਵਧੀਆ ਲੱਗਿਆ ਜਾਂ ਕਹਿੰਦਾ ਇਹਦੇ ਕੰਮ ਵਧੀਆ ਲੱਗੇ ਜਾਂ ਪਾਰਟੀ ਵਧੀਆ ਕੰਮ ਕਰਦੀ ਹੈ।
ਹਾਂਜੀ, ਵਧੀਆ ਕੰਮ ਕਰਦੀ ਹੈ ਜੀ ਪਾਰਟੀ।
ਸ਼ਾਇਦ ਕਾਂਗਰਸ ਨੂੰ ਹੀ ਪਾਵਾਂਗੇ।
ਇੰਨਾ ਸੋਚ ਕੇ ਕਹਿ ਰਹੇ ਹੋ, ਇੰਨੇ ਕਨਫਿਊਜ਼ ਹੋ ਕੇ?
ਕਨਫਿਊਜ਼ ਇਸ ਤਰ੍ਹਾਂ ਹੋਏ ਪਏ ਆ, ਇਸ ਕੀ ਵਾਰ ਹਾਲਾਤ ਐਸੇ ਹੋਏ ਪਏ ਹੈ ਕਿਉਂਕਿ ਕੰਮ ਤਾਂ ਕੋਈ ਲੀਡਰ ਕਰਦਾ ਨਹੀਂ ਹੈਗਾ। ਸ਼ੁਰੂ ਤੋਂ ਅਸੀਂ ਤਾਂ ਪਹਿਲਾਂ ਕਾਂਗਰਸ ਨੂੰ ਹੀ ਪਾਉਂਦੇ ਰਹੇ ਹਾਂ, ਪਰ ਇਸ ਕੀ ਵਾਰ ਫੇਰ ਆਪ ਨੂੰ ਪਾ ਕੇ ਦੇਖ ਲਈ, ਪਰ ਇਹਨਾਂ ਨੇ ਵੀ ਕੁਝ ਨਹੀਂ ਕੀਤਾ ਹੈਗਾ। ਪਰ ਇਸ ਕੀ ਵਾਰ ਕਾਂਗਰਸ ਨੂੰ ਹੀ ਪਾਵਾਂਗੇ।
ਹਾਂਜੀ, ਕਾਂਗਰਸ ਜੀ ਮੈਡਮ।
ਤੁਸੀਂ ਕਿਹਨੂੰ ਪਾਓਗੇ?
ਕਾਂਗਰਸ ਨੂੰ ਦੇਵਾਂਗੇ ਜੀ ਵੋਟ। ਕਾਂਗਰਸ ਨੂੰ ਜੀ, ਕਾਂਗਰਸ ਨੂੰ।
ਤੁਸੀਂ ਕਿਉਂ? ਇਹੋ ਜਿਹਾ ਕਾਂਗਰਸ ਨੇ ਕੀ ਕਰਤਾ?
ਮੈਡਮ, ਉਹੀ ਕੰਮ ਕਰ ਰਹੇ, ਸ਼ੁਰੂ ਤੋਂ ਕਾਂਗਰਸੀ ਹੈ ਜੀ।
ਹੋਰ ਕੋਈ ਇਹੋ ਜਿਹੀ ਗੱਲ ਨਹੀਂ।
ਕਿੰਨੇ ਸਾਲ ਤੋਂ ਵੋਟ ਪਾ ਰਹੇ ਹੋ ਕਾਂਗਰਸ ਨੂੰ?
ਘੱਟੋ ਘੱਟ ਹੋ ਗਈ ਥੀ 35 ਸਾਲ ਜੀ।
ਕਾਂਗਰਸ ਨੂੰ ਪਾਵਾਂਗੇ ਜੀ, ਬਹੁਤ ਵਧੀਆ ਕੈਂਡੀਡੇਟ ਹੈ। ਪਹਿਲਾਂ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ ਤੇ ਹੁਣ ਤਾਂ ਚਲੋ ਸਾਡਾ ਵੀ ਦੁਬਾਰਾ ਫੇਰ ਖੜ ਕੇ ਫੇਰ ਪਾਵਾਂਗੇ, ਪਹਿਲਾਂ ਵੀ ਪਾਈ ਹੈ ਜੀ।
ਕਾਂਗਰਸ ਤੋਂ ਕਿਹਨੂੰ, ਪ੍ਰਨੀਤ ਕੌਰ ਨੂੰ?
ਨਹੀਂ ਜੀ ਨਹੀਂ, ਪ੍ਰਨੀਤ ਕੌਰ ਨੂੰ, ਗਾਂਧੀ ਨੂੰ ਪਾਵਾਂਗੇ ਜੀ। ਮੈਂ ਪੜ੍ਹਿਆ ਲਿਖਿਆ, ਪਲੱਸ 2 ਆ ਜੀ ਆਪਾਂ, ਐਵੇਂ ਥੋੜ੍ਹੀ ਆ ਵੀ ਅਨਪੜ੍ਹ ਐ। ਮੈਂ ਪੜ੍ਹੇ ਲਿਖੇ, ਮੀਡੀਆ ਖਬਰਾਂ ਖਬਰਾਂ ਪੜ੍ਹਦੇ ਆ, ਦੇਖਦੇ ਆ। ਗਾਂਧੀ ਸਾਹਿਬ ਨੇ ਪਹਿਲਾਂ ਵੀ ਬਹੁਤ ਵਧੀਆ ਕੰਮ ਕੀਤੇ ਜੀ, ਹੁਣ ਵੀ ਕਰਨਗੇ ਵੈਸੇ।
ਪ੍ਰਨੀਤ ਕੌਰ ਨੇ ਨਹੀਂ ਕੀਤੇ ਕੰਮ?
ਨਹੀਂ, ਪ੍ਰਨੀਤ ਕੌਰ ਨੇ ਕੀਤੇ ਹੋਣੇ, ਪਰ ਇਮਾਨਦਾਰ ਕੈਂਡੀਡੇਟ ਹੈ ਵੀ ਵਿਚਾਰਾ ਕੋਈ ਐਡਾ ਪਿੱਛੋਂ ਤਕੜਾ ਨਹੀਂ ਹੈਗਾ, ਆਮ ਬੰਦਾ ਆ, ਆਪਣੇ ਹੱਥ ਦਾ ਕੰਮ ਕਰਦਾ, ਆਪਣੇ ਡਾਕਟਰੀ ਪੇਸ਼ੇ ਨਾਲ ਹੋਇਆ, ਇਮਾਨਦਾਰੀ ਨਾਲ। ਇਹਨਾਂ ਨੇ ਕੋਈ ਆਪਣਾ ਪੋਲੀਟੀਕਲ ਉਹਦੇ 'ਚ ਪੈਸਾ ਨਹੀਂ ਕਮਾਇਆ ਤੇ ਆਪਾਂ ਨੂੰ ਮਤਲਬ ਇਸ ਕਰਕੇ ਚੱਲਦਾ ਵੀ ਇਮਾਨਦਾਰ ਬੰਦਾ ਵਧੀਆ ਤੇ ਵੋਟ ਪਾਵਾਂਗੇ ਇਹਨੂੰ ਜੀ।
ਤੁਸੀਂ ਕਿਹਨੂੰ ਪਾ ਰਹੇ ਹੋ?
ਗਾਂਧੀ ਨੂੰ।
ਕਿਉਂ?
ਗਾਂਧੀ ਇੱਕ ਇਮਾਨਦਾਰ ਆਦਮੀ ਹੈ ਜੀ। ਉਹਨਾਂ ਨੇ ਪਹਿਲਾਂ ਕੰਮ ਕੀਤੇ ਨੇ ਹਨਾ ਵੀ, ਜਿਵੇਂ ਹੁਣ ਪਹਿਲਾਂ ਜਾਤ ਪ੍ਰਤੀ ਸੀ ਵੀ ਲੋਕ ਕਹਿੰਦੇ ਸੀ ਵੀ ਸਾਡੀਆਂ ਹੁਣ ਜਿਵੇਂ ਮੜੀਆਂ ਸੀ, ਉਹ ਕਹਿੰਦੇ ਵੀ ਸਾਰੇ ਵੀ ਅਲੱਗ-ਅਲੱਗ ਬਣਾਓ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਵੀ ਸਾਰੇ ਉਹਨਾਂ ਲਈ ਉਹ ਇੱਕ ਨਜ਼ਰੀਏ ਨਾਲ ਦੇਖਦੇ ਨੇ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਉਹਨਾਂ ਨੇ ਮਤਲਬ ਸਭ ਨੂੰ ਇੱਕ ਸਾਰ ਰੱਖਿਆ ਹੈ। ਤਾਂ ਉਹਨਾਂ ਨੇ ਇੱਕ ਸਾਰ ਹੀ ਉਹਨਾਂ ਨੇ ਫੰਡ 'ਚੋਂ ਪੈਸਾ ਦਿੱਤਾ ਸੀ ਵੀ ਸਾਰੇ ਬੰਦੇ ਇੱਕੋ ਜਗ੍ਹਾ, ਮਤਲਬ ਜੋ ਵੀ ਹੈ ਸ਼ਮਸ਼ਾਨ ਘਾਟ, ਉਹ ਇੱਕੋ ਹੀ ਜਗ੍ਹਾ ਬੰਦੇ ਦਾ ਹੋਏ।
पता नहीं जी, हमारा यहाँ हम तो है नहीं।
फिर कहाँ के हो?
हम यूपी के हैं।
तो किसको डालोगे वहाँ वोट?
वहाँ नहीं गए अभी तो यहाँ पे हैं।
तो जाके वोट नहीं डालोगे?
नहीं, हमारा देखो कोई पता नहीं।
जो पार्टी देश के लिए और यूथ के लिए काम करेगी, हम उसको वोट देंगे।
ਕਿਹੜੀ ਪਾਰਟੀ ਲੱਗਦਾ ਕੰਮ ਕਰ ਰਹੀ ਹੈ ਯੂਥ ਲਈ?
वो इलेक्शन का रिजल्ट बताएगा कि कौन सी पार्टी काम कर रही है।
ਮਤਲਬ ਤੁਸੀਂ ਰਿਜ਼ਲਟ ਤੋਂ ਬਾਅਦ ਵੋਟ ਪਾਓਗੇ?
ਅਸੀਂ ਰਿਜ਼ਲਟ ਤੋਂ ਪਹਿਲਾਂ ਵੋਟ ਪਾਵਾਂਗੇ, ਸਾਡੀ ਵੋਟ ਨਾਲ ਹੀ ਰਿਜ਼ਲਟ ਚੇਂਜ ਹੋਏਗਾ।
ਤੁਸੀਂ ਕਿਹਨੂੰ ਵੋਟ ਪਾਉਣ ਜਾ ਰਹੇ ਹੋ?
ਹਾਂਜੀ, ਉਦੋਂ ਸੋਚਿਆ ਹੀ ਨਹੀਂ ਹੈਗਾ ਜੀ, ਬਾਅਦ ਚ ਦੇਖेंगे ਜੀ ਜਦ ਕੋਈ ਖੜੂਗਾ।
ਹਲੇ ਕੁਝ ਸੋਚਿਆ ਨਹੀਂ ਮੈਮ।
ਕਦੋਂ ਸੋਚੋਗੇ?
ਕੋਈ ਫਿਕਸ ਨਹੀਂ ਹੈਗਾ, ਇਹ ਵੀ ਨਹੀਂ ਹਲੇ ਮੇਰਾ ਫਿਕਸ ਵੋਟ ਪਾਊਂਗਾ ਵੀ ਕਿ ਨਹੀਂ, ਕਿਉਂਕਿ ਮੇਰਾ ਕਿਆ ਹੈ, ਮੈਂ ਜੌਬ ਕਰਦਾ ਦਿੱਲੀ ਤੇ ਮੈਂ ਦਿੱਲੀ ਚਲਾ ਜਾਣਾ। ਹਾਂ, ਮੈਂ ਵੀਕਐਂਡ ਤੇ ਹੀ ਆਇਆ ਹੋਇਆ।
ਸੋ ਵੋਟ ਪਾਉਣ ਆਓਗੇ ਨਹੀਂ ਫਿਰ?
ਸ਼ੋਰ ਨਹੀਂ ਹੈਗਾ ਹਲੇ ਮੈਂ, ਔਰ ਲੀਵ ਦੇ ਅਕੋਰਡਿੰਗ ਦੇਖੂੰਗਾ, ਜੇ ਲੀਵ ਮਿਲਦੀ ਹੈ, ਵੈਸੇ ਮਿਲ ਜਾਏਗੀ ਸ਼ਾਇਦ, ਤੇ ਉਸ ਟਾਈਮ ਦੇਖ ਲਾਂਗੇ।
ਲੱਗਦਾ ਨਹੀਂ ਵੋਟ ਪਾਉਣਾ ਜਿਹੜਾ ਹੁੰਦਾ ਬੰਦੇ ਦਾ ਹੱਕ ਹੁੰਦਾ ਹੈ, ਕਦੇ ਕਦੇ ਹੀ ਮੌਕਾ ਮਿਲਦਾ ਹੁੰਦਾ ਆਪਾਂ ਨੂੰ ਸਰਕਾਰ ਚੁਣਨ ਦਾ?
ਹਾਂ, ਮਿਲਦਾ ਤਾਂ ਹੈਗਾ ਮੈਮ, ਪਾਉਂਦੇ ਰਹਿੰਦੇ ਰੈਗੂਲਰ। ਸਰਪੰਚੀ ਦੀਆਂ ਵੋਟਾਂ ਹੋਈਆਂ ਨੇ ਪਹਿਲਾਂ, ਜਿਹੜੀਆਂ ਵੋਟਾਂ ਹੋਈਆਂ ਨੇ ਪਾਉਂਦੇ ਰਹੇ ਹਾਂ ਅਸੀਂ, ਬਟ ਹਾਲੇ ਕੋਈ ਫਿਕਸ ਨਹੀਂ ਹੈਗਾ ਕਿ ਕਿਸ ਨੂੰ ਪਾਉਣਾ, ਕਿਆ ਆ ਕਿਆ ਨਹੀਂ ਹਾਲੇ।
ਤੁਸੀਂ ਕਿਹਨੂੰ ਪਾ ਰਹੇ ਹੋ?
ਇਹਨਾਂ ਦੀ ਵੋਟ ਨਹੀਂ ਬਣੀ ਹੈ, ਗੁਜਰਾਤ ਤੋਂ ਨੇ ਨਾ, ਤਾਂ ਇਹਨਾਂ ਦੀ ਹਾਲੇ ਵੋਟ ਨਹੀਂ ਬਣੀ, ਹਾਲੇ ਥੋੜ੍ਹਾ ਹੀ ਟਾਈਮ ਹੋਇਆ ਇਹਨਾਂ ਨੂੰ ਇੱਥੇ ਆਏ।
ਤੁਸੀਂ ਕਿਹਨੂੰ ਵੋਟ ਪਾਉਣ ਜਾ ਰਹੇ ਹੋ?
ਕਾਂਗਰਸ ਨੂੰ ਪਾ ਦਾਂਗੇ ਮੈਡਮ।
ਸੋ ਇਹ ਸਨ ਸ਼ਾਹੀ ਸ਼ਹਿਰ Patiala ਦੇ ਲੋਕ। ਕੋਈ ਕਹਿੰਦਾ ਹੈ ਕਿ ਡਾਕਟਰ ਗਾਂਧੀ ਨੂੰ ਵੋਟ ਪਾਵਾਂਗੇ ਤੇ ਕੋਈ ਕਹਿੰਦਾ ਹੈ ਕਿ NK Sharma ਨੂੰ ਇਸ ਵਾਰ ਜਿਤਾਵਾਂਗੇ। ਵੇਖਣਾ ਇਹ ਹੋਵੇਗਾ ਕਿ 1 ਜੂਨ ਨੂੰ Patiala ਦੇ ਲੋਕ ਕਿਹੜੇ ਉਮੀਦਵਾਰ ਨੂੰ ਵੋਟ ਪਾਉਂਦੇ ਨੇ ਤੇ 4 ਜੂਨ ਨੂੰ ਨਤੀਜੇ ਕਿਹੜੇ ਉਮੀਦਵਾਰ ਦੇ ਹੱਕ ਵਿੱਚ ਆਉਂਦੇ ਨੇ। ਬਣੇ ਰਹੋ ਸਾਡੇ ਨਾਲ D5 channel Punjabi ਤੇ। ਮੈਨੂੰ ਦਿਓ ਇਜਾਜ਼ਤ, ਮੇਰੇ ਨਾਲ ਮੌਜੂਦ ਸਨ ਕੈਮਰਾਮੈਨ ਸ਼ੰਕਰ।